ਹੈਲੋ ਤੇ ਵਿਊਅਰ ਸੱਜਣੋ, ਅੱਜ ਆਪਾਂ ਤਿਆਰ ਕਰਾਂਗੇ ਗਲੇ ਦਾ ਬਹੁਤ ਹੀ ਖੂਬਸੂਰਤ ਡਿਜ਼ਾਈਨ ਬਹੁਤ ਹੀ ਆਸਾਨ ਟ੍ਰਿਕ ਦੇ ਨਾਲ, ਜਿਹੜਾ ਕਿ ਆਪਾਂ ਨੂੰ ਸਿਲਾਈ ਦੇ ਕੰਮ ਵਿੱਚ ਬਹੁਤ ਹੀ ਮਦਦ ਕਰਦਾ। ਸਭ ਤੋਂ ਪਹਿਲਾਂ ਆਪਾਂ ਲੇਸਿੰਗ ਨਾਲ ਇੱਕ ਪੱਟੀ ਤਿਆਰ ਕੀਤੀ ਹੈ ਸਟ੍ਰੇਟ ਡਬਲ ਫੋਲਡ ਕਰਕੇ, ਤੇ ਫਿਰ ਇਸ ਨੂੰ ਆਪਾਂ ਇਸ ਤਰ੍ਹਾਂ ਦੋਨਾਂ ਨੂੰ ਵਿਚਕਾਰਲਾ ਹਿੱਸਾ ਅੱਧ ਦਾ ਕਰਕੇ ਆਪਾਂ ਰੱਖ ਲਵਾਂਗੇ ਤੇ ਦੂਸਰੇ ਪਾਸੇ ਫੋਲਡ ਕਰ ਦੇਵਾਂਗੇ। ਇਸ ਤਰ੍ਹਾਂ ਇਸ ਨੂੰ ਸਿੱਧਾ ਕਰਕੇ ਇਸ ਦੇ ਬਹੁਤ ਹੀ ਵਧੀਆ ਕਾਰਨਰ ਤਿਆਰ ਹੋ ਜਾਣਗੇ, ਜਿਨ੍ਹਾਂ ਨੂੰ ਆਪਾਂ ਸਿਲਾਈ ਦੀ ਮਦਦ ਦੇ ਨਾਲ ਮਜ਼ਬੂਤ ਕਰ ਦੇਵਾਂਗੇ। ਇਸ ਤਰ੍ਹਾਂ ਜਿਹੜਾ ਆਪਣਾ ਵਿਚਕਾਰ ਵਾਲਾ ਗੈਪ ਆ ਉਹ ਹੋਵੇਗਾ ਡੇਢ ਇੰਚ ਦਾ, ਕਿਉਂਕਿ ਆਪਾਂ ਵਿਚਕਾਰ ਵੀ ਡਿਜ਼ਾਈਨਿੰਗ ਕਰਨੀ ਹੈ, ਤੇ ਇਹ ਗੈਪ ਆਪਣਾ ਇਸ ਤਰ੍ਹਾਂ ਡੇਢ ਇੰਚ ਦਾ ਹੋਵੇਗਾ। ਤੇ ਸਿਲਾਈ ਲਗਾਉਣ ਤੋਂ ਪਹਿਲਾਂ ਆਪਾਂ ਇਹਨਾਂ ਕਾਰਨਰਸ ਨੂੰ ਪੱਗ ਪਿੰਨ ਦੇ ਨਾਲ ਕਰ ਲਵਾਂਗੇ ਭਾਈ ਟਾਈ, ਤਾਂ ਜੋ ਆਪਾਂ ਨੂੰ ਸਿਲਾਈ ਲਗਾਉਣ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਦੋਨੇ ਪਾਸੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਟਾਈ ਅਪ ਕਰ ਲਵਾਂਗੇ ਤੇ ਫਿਰ ਇਸ ਤੋਂ ਬਾਅਦ ਆਪਾਂ ਲਗਾਵਾਂਗੇ ਇਹਨਾਂ ਉੱਪਰ ਸੀਨ, ਤੇ ਇਹ ਸੀਨ ਲਗਾਉਣ ਤੋਂ ਬਾਅਦ ਇਹ ਕੁਝ ਇਸ ਤਰ੍ਹਾਂ ਤਿਆਰ ਹੋ ਜਾਣਗੇ, ਜੋ ਕਿ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਤਿਆਰ ਹੋਇਆ, ਤੇ ਵਿਚਕਾਰ ਆਪਾਂ ਡਿਜ਼ਾਈਨ ਕਰ ਦੇਵਾਂਗੇ ਇਸ।